ਦੇਸੀਵਾਹਲੇ ਹੋਗੇ। ਹਾਇ ਇਹਦੇ ਦੇਸੀ ਵੀ। ਉਹ ਨਹੀਂ ਕਿ ਬੰਦਰ ਦੋਲੀ ਤੇ ਉਹ ਹੋਣਾ। ਜਿਆਦਾ ਦੋਲੀ। ਅਸਲੀ ਇਹਦੇ। ਉਹ ਤੇ ਯੇਰ ਮੰਨਦੇ। ਸਾਡੀ ਅੰਕ ਤੁਸੀਂ ਉਹਦੇ ਕੋਈ ਕੈਟਿਗਰੀ ਨਹੀਂ ਕਰਨਾ। ਨਹੀਂ ਨਹੀਂ। ਇਹ ਰਹੇ ਉਹ ਜਿਹੜੀ ਨਹੀਂ। ਹਾਂ ਹਾਂ। ਅਨੈਟੋਮੀ ਬਾਰੇ ਮੈਨੂੰ ਨਹੀਂ ਪੱਕੀ ਰਹਿੰਦੀ। ਨਹੀਂ ਨਹੀਂ।

ਕੋਈ ਕਹਿੰਦੀ ਨਹੀਂ ਇਹ ਸਾਲ ਨਹੀਂ ਇਹ ਵੀ ਨਹੀਂ ਨਾ ਇਹ ਰੁਣੀ ਨਹੀਂ ਨਾ ਹਾਂ ਅੰਗਰੇਜ਼ਾਂ ਤੋਂ ਵੀ ਆਪ ਨੂੰ ਨਹੀਂ ਸੱਕੀ ਨੇ ਨਹੀਂ ਨਾ ਨਹੀਂ ਕੋਈ ਗੱਲ ਨਹੀਂ ਜਿਦਾ ਅਰਧ انا ਅਧਰੂਪ ਬੰਨਸੂ ਜੀ ਬੋਲਦਾ ਅਨ ਬਰੇ ਬਰੇ ਜੀ ਜਾਨ ਲਾਤੀ ਕਲ ਜੀ ਇਹ ਸਾਨੂੰ ਬੁੜੀ ਕਰਨੀਏ ਸ਼ੀਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਅੱਜ ਜਿਹੜਾ ਰਵੀਦਾਸ ਚੌਂਕ ਜਿਹੜਾ ਕਰਨਾ ਦੇ ਦਿੱਤਾ ਜਾ ਰਿਹਾ ਵਾ ਜਿਹੜੀ ਨਾਇਬ ਤਹਿਸੀਲਦਾਰ ਫਤੇਗੜ ਚੂੜੀਏ ਦੇ ਵਿੱਚ ਜਿਹੜੀ ਲਗਾਤਾਰ ਰਿਸ਼ਵਤ ਲੈ ਕੇ ਫਤੇਗੜ ਜੂੜੀਆਂ ਹਲਕੇ ਦੇ ਜਿੰਨੇ ਲੋਕ ਨੇ ਉਹਨਾਂ ਨੂੰ ਰਿਸ਼ਵਤ ਲੈ ਲੈ ਕੇ ਲਗਾਤਾਰ ਜਿਗਰੀਆਂ ਕਰ ਰਹੀ ਹੈ ਉਹਨਾਂ ਦੀ ਜਿਹੜੀ ਵੀਡੀਓ ਆ ਗੁਰਦੀਪ ਸਿੰਘ ਪਟਵਾਰੀ ਦੇ ਨਾਲ ਜਿਹੜੀ ਸੀਸੀਪੀਵੀ ਫੁਟੇਜ ਵਾਇਰਲ ਹੋ ਰਹੀ ਆ ਉਹ ਲਗਾਤਾਰ ਜਿਹੜੀ ਹਰ ਇੱਕ ਦੇ ਫੋਨ ਦੇ ਵਿੱਚ ਚੱਲ ਰਹੀ ਆ ਭਾਰੀ ਰੋਸ ਪਾਇਆ ਜਾ ਰਿਹਾ ਵਾ ਪੂਰੇ ਨੌਜਵਾਨਾਂ ਵੱਲੋਂ ਸਾਡੇ ਬਜ਼ੁਰਗਾਂ ਵੱਲੋਂ ਸਾਰੇ ਭੈਣਾਵਾਂ ਵੱਲੋਂ ਜਿੰਨੇ ਵੀ ਇਲਾਕੇ ਦੇ ਲੋਕ ਨੇ ਇਹ ਸਾਡੀ ਜਦੋਂ ਵੀ ਅਸੀਂ ਜਾਂਦੇ ਆ ਤੇ ਸਾਡੇ ਕੋਲ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਜਾਂਦੀ ਆ ਜਿਵੇਂ ਜਿਵੇਂ ਸਭ ਨੂੰ ਪਤਾ ਹੀ ਆ ਕਿ ਜਦੋਂ ਦੀ ਪੰਜਾਬ ਸਰਕਾਰ ਆਈ ਹੈ ਅਰਵਾਰਤ ਸਿੰਘ ਮਾਨ ਦੀ ਸਰਕਾਰ ਆਈ ਹੈ ਨਸ਼ੇ ਤੋਂ ਲੈ ਕੇ ਭ੍ਰਿਸ਼ਟਾਚਾਰ ਰਿਸ਼ਵਤਪੋਰੀ ਤੋਂ ਲੈ ਕੇ ਲਗਾਤਾਰ ਵੱਡੇ ਵੱਡੇ ਐਕਸ਼ਨ ਹੋ ਰਹੇ ਨੇ ਆਪ ਸਭ ਨੂੰ ਪਤਾ ਹੀ ਆ ਕਿ ਕਿੰਨੇ ਕਿੰਨੇ ਵੱਡੇ ਕਿੰਨੇ ਕਿੰਨੇ ਵੱਡੇ ਜਿਹੜੇ ਅਫਸਰ ਸੀਗੇ ਉਹ ਵੀ ਸਸਪੈਂਡ ਕੀਤੇ ਗਏ ਨੇ ਰਿਸ਼ਵਤਪੋਰੀ ਨੂੰ ਲੈ ਕੇ ਜਿਵੇਂ ਜਿਵੇਂ ਅੱਗੇ ਅੱਗੇ ਨਾਂ ਆਉਂਦਾ ਗਿਆ ਰਿਸ਼ਵਤਚਾਰ ਰਿਸ਼ਵਤ ਕੋਰੀ ਦੇ ਅੱਗੇ ਅੱਗੇ ਤੇ ਸਰਦਾਰ ਭਗਤ ਸਿੰਘ ਮਾਨ ਨੇ ਵੱਡੇ ਵੱਡੇ ਜਿਹੜੇ ਅਫਸਰ ਐਸਸਪੈਂਡ ਕੀਤੇ ਨੇ ਸਾਡੀ ਪੂਰੇ ਫਤਿਹਗੜ ਚੂੜੀਆਂ ਦੇ ਹਲਕੇ ਦੇ ਨੌਜਵਾਨਾਂ ਦੀ ਇਹੀ ਮੰਗ ਆ ਕਿ ਜਿਹੜੀ ਨੈਪ ਤਹਿਸੀਲਦਾਰ ਐ ਜਸਪੀਰ ਕੌਰ ਅਤੇ ਕੁਲਦੀਪ ਸਿੰਘ ਪਟਵਾਰੀ ਜਿਨ੍ਹਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਸ਼ਵਤ ਲੈਂਦਿਆਂ ਕੁਲਦੀਪ ਸਿੰਘ ਨੂੰ ਫੜਾਉਂਦਿਆਂ ਜਿਹੜੀ ਉਹ ਵਾਇਰਲ ਹੋ ਰਹੀ ਆ ਉਹਤੇ ਤੁਰੰਤ ਅੱਜ ਹੀ ਐਕਸ਼ਨ ਲੈ ਕੇ ਕੈਸੇ ਫੜਾ ਰਹੇ ਆ ਜੀ ਅੰਦੀ ਪੈਸੇ ਫੜਾ ਰਹੇ ਆ ਜੀ ਇਹ ਦੋ ਪੰਨਾ ਛਾਂ ਖਾ ਗਿਆ ਪੈਸੇ ਹੀ ਲੈ ਗਿਆ ਇਨਕਲ ਵੀ ਨਹੀਂ ਜਾਰੀ ਇਸ ਕਰਕੇ ਭਾਰੀ ਰੋਸ ਆ ਤੇ ਉਹਨਾਂ ਦੇ ਤੁਰੰਤ ਜਿਹੜਾ ਵਾ ਅੱਜ ਹੀ ਐਕਸ਼ਨ ਲੈ ਕੇ ਕੁਲਦੀਪ ਸਿੰਘ ਪਟਵਾਰੀ ਤੇ ਜਸਪੀਰਪੁਰ ਜਿਹੜੀ ਲੈਪ ਤਹਿਸੀਲਦਾਰ ਆ ਉਹਨਾਂ ਦੋਸ਼ੀਆਂ ਨੂੰ ਅੱਜ ਹੀ ਮੁਅਤਲ ਕੀਤਾ ਜਾਵੇ ਤਾਂ ਜੋ ਜਿਹੜੇ ਇਲਾਕੇ ਦੇ ਲੋਕ ਨੇ ਉਹ ਇੱਕ ਇਹੋ ਜਿਹਾ ਤਹਿਸੀਲਦਾਰ ਚਾਹੁੰਦੇ ਨੇ ਜਿਹੜਾ ਇੱਕ ਬੜਾ ਇਮਾਨਦਾਰ ਤਹਿਸੀਲਦਾਰ ਹੋਵੇ ਤੇ ਲੋਕਾਂ ਦੀ ਜਿਹੜੀ ਲੁੱਟ ਖਸੋਟਾ ਉਹ ਬੰਦ ਹੋਵੇ ਤਾਜ ਇੱਕ ਜਿਹੜਾ ਗਰੀਬ ਬੰਦਾ ਵਾ ਜਿਹਨੇ ਕਿਨੇ ਅੱਧੇ ਕਿੱਲੇ ਦੀ ਦੋ ਕਨਾਲਾਂ ਦੀ ਕਨਾਲ ਦੀ ਰਜਿਸਟਰੀ ਕਰਾਉਣੀ ਆ ਉਹ ਇਹਨਾਂ ਨੂੰ 50 50000 ਰੁਪਈਆ ਜਿਹੜਾ ਵਾ ਕਿੱਥੋਂ ਲਿਆ ਕੇ ਆਪਣੀ ਰਜਿਸਟਰੀ ਕਰਾਊਗਾ ਇਸ ਕਰਕੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਸਾਨੂੰ ਮਾਨ ਹਰਦਾਨ ਸਿੰਘ ਮਾਨ ਦੇ ਤੇ ਆਪਣੇ ਜਿੰਨੇ ਹਲਕੇ ਦੇ ਐਮਐਲਏ ਨੇ ਬਲਵੀਰ ਸਿੰਘ ਪੰਨੂ ਅਤੇ ਅਮਨਸ਼ੀਰ ਸਿੰਘ ਸਿਆਰੀ ਗਲਸੀ ਅਸੀਂ ਆਸ ਕਰਦੇ ਆ ਕਿ ਸਾਡੀ ਜਿਹੜੀ ਵੀਡੀਓ ਮੀਡੀਆ ਜਿਹੜਾ ਵਾ ਜਰੂਰ ਜਿਹੜਾ ਲੋਕਾਂ ਤੱਕ ਲੈ ਕੇ ਆਊਗਾ ਤੇ ਜਿਹੜੀ ਜਸਪੀਰ ਕੌਰ ਤੇ ਬੰਦੀ ਕਾਰਵਾਈ ਜਿਹੜੀ ਵਾਜ ਹੀ ਕੀਤੀ ਜਾਊਗੀ ਤੇ ਫਿਰ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਇੱਕ ਲਹਿਰ ਫੈਲੇਗੀ। ਇਹ ਬਾਈਥੇ ਉੱਚ ਅਫਸਰਾਂ ਦੇ ਧਿਆਨ ਚ ਲਿਆਦਾ ਇਹ ਸਾਰਾ ਮਾਮਲਾ ਉੱਚ ਅਫਸਰਾਂ ਦੇ ਆ ਜਿਹੜਾ ਵੀਡੀਓ ਵਾਲਾ ਜਿਹੜੀ ਸੀਸੀਟੀਵੀ ਆ ਜਿਹੜਾ ਉੱਚ ਅਫਸਰਾਂ ਦੇ ਵਿੱਚ ਧਿਆਨ ਵਾਲੀ ਗੱਲ ਆ ਅੱਜ ਸਾਡਾ ਮੁੱਖ ਕਾਰਨ ਇਹੋ ਸੀਗਾ ਅਜੇ ਅਸੀਂ ਕਿਸੇ ਨੂੰ ਵੀਡੀਓ ਨਹੀਂ ਸੀ ਪਾਈ ਪਰ ਜਦੋਂ ਜਦੋਂ ਸਾਨੂੰ ਵੀਡੀਓ ਮਿਲੀ ਤੇ ਅਸੀਂ ਇਹੀ ਅੱਜ ਇੱਕ ਮੰਗ ਰੱਖਣ ਵਾਸਤੇ ਆਪਣੇ ਮੁੱਖ ਦੋਸ਼ੀ ਨੂੰ ਮੁਕੱਦਰ ਕਰਨ ਵਾਸਤੇ ਜਿਹੜਾ ਅੱਜ ਸਾਨੂੰ ਧਰਨਾ ਜਿਹੜਾ ਨੌਜਵਾਨਾਂ ਵੱਲੋਂ ਅੱਜ ਲਾਇਆ ਗਿਆ ਵਾ ਸਾਡੀ ਜਿਹੜੀ ਅਸਲੀ ਮੰਗ ਆ ਉਹ ਅੱਜ ਦੀ ਉਹ ਸਾਰੇ ਇੱਕ ਨੌਜਵਾਨਾਂ ਤੇ ਫਟੇਗੜ ਚੂੜੀਆਂ ਦੀ ਸਮੂਹ ਸੰਗਤ ਵੱਲੋਂ ਵੱਡਾ ਰੋਸ ਹੈ ਕਿ ਜਿਹੜੀ ਪਿਛਲੇ ਦਿਨੀ ਜਸਵਿੰਦਰ ਕੌਰ ਨਾ ਦੀ ਸਾਡੀ ਭੈਣ ਜਿਹੜੀ ਮੋਤਲ ਕੀਤੀ ਗਈ ਆ ਬਿਨਾਂ ਸਬੂਤਾਂ ਦੇ ਉਧਾਰ ਦੇ ਜੇਕਰ ਉਹਦੇ ਕੋਈ ਦੋਸ਼ ਆ ਜਾਂ ਉਹਦੇ ਕੋਈ ਸਬੂਤ ਨੇ ਫਿਰ ਤਾਂ ਅਸੀਂ ਕਾਰਵਾਈ ਮੰਗਦੇ ਆ ਕਿ ਜਿਹੜੀ ਕੀਤੀ ਹੋਈ ਕਾਰਵਾਈ ਉਹ ਬਿਲਕੁਲ ਸਹੀ ਆ ਪਰ ਜੇਕਰ ਕੋਈ ਸਬੂਤ ਨਹੀਂ ਗੇ ਤੇ ਉਹਨੂੰ ਮੋਤਲ ਕਿਉਂ ਕੀਤਾ ਗਿਆ ਅਸੀਂ ਇਹੀ ਮੰਗ ਰੱਖਦੇ ਹਾਂ ਅੱਜ ਦਾ ਜਿਹੜਾ ਸਾਡਾ ਧਰਨਾ ਵਾ ਜੇ ਅਸੀਂ ਇੱਥੇ ਫਤੇਗੜ ਚੂੜੀਆਂ ਚੌਂਕ ਰਵਿਦਾਸ ਦੇ ਵਿੱਚ ਜੋ ਇਸ ਟਾਈਮ ਤੇ ਧਰਨਾ ਚੱਲ ਰਿਹਾ ਵਾ ਇਸ ਇਸ ਧਰਨੇ ਦਾ ਮੇਨ ਮੰਤਵ ਕੀ ਆ ਜੀ ਤਹਿਸੀਲ ਫਤੇਗੜ ਚੂੜੀਆਂ ਦੇ ਵਿੱਚ ਮੈਡਮ ਤਹਿਸੀਲਦਾਰ ਜੋ ਜਸਵੀਰ ਕੌਰ ਨੇ ਉਹਨਾਂ ਦੇ ਨਾਲ ਪਟਵਾਰੀ ਕੁਲਦੀਪ ਸਿੰਘ ਜੋ ਕਿ ਇੱਕ ਜਨਤਕ ਵੀਡੀਓ ਵੀ ਵਾਇਰਲ ਹੋ ਚੁੱਕੀ ਆ ਜੀ ਉਹਨਾਂ ਨੂੰ ਉਸ ਵੀਡੀਓ ਦੇ ਵਿੱਚ ਸ਼ਰ੍ਹਾਂ ਮੋ ਲੈਣ ਦੇਣ ਕਰ ਰਹੇ ਨੇ ਔਰ ਪ੍ਰਸ਼ਾਸਨ ਜਿਹੜਾ ਵਾ ਉਹ ਕੰਮ ਕਰਨ ਦੀ ਨੀਂਦ ਸੁਤਾ ਹੋਇਆ ਵਾ ਕੀ ਗੱਲ ਇਹ ਕਰਪਸ਼ਨ ਹੈ ਇਹਨਾਂ ਨੂੰ ਸਾਰੇ ਅਧਿਕਾਰੀਆਂ ਨੂੰ ਇਹਨਾਂ ਲੈਂਦੇ ਨਜ਼ਰ ਨਹੀਂ ਆ ਰਿਆ ਇੱਕ ਤਹਿਸੀਲ ਦੇ ਵਿੱਚ ਬੈਠ ਕੇ ਕਰਪਸ਼ਨ ਕਰ ਰਹੇ ਨੇ ਜਿਸ ਤਰ੍ਹਾਂ ਤਹਿਸੀਲ ਦੇ ਵਿੱਚ ਇੱਕ ਪਹਿਲਾਂ ਵੀ ਮਸਲਾ ਸਾਹਮਣੇ ਆਇਆ ਸੀਗਾ ਉਹਨਾਂ ਨੂੰ ਇਹਨਾਂ ਨੇ ਤੁਰੰਤ ਜਿਹੜਾ ਵਾ ਉਹ ਬਰਖਾਸਤ ਕੀਤਾ ਸੀਗਾ ਔਰ ਸਾਡੀ ਸਾਡੀ ਤਹਿਸੀਲ ਫਟੇਗੜ ਚੂੜੀਆਂ ਦੇ ਪੂਰੇ ਇਲਾਕੇ ਦੇ ਇਹ ਲੋਕਾਂ ਦੀ ਆਵਾਜ਼ ਆ ਕਿ ਇਹਨਾਂ ਦੇ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ برخਾਸਤ ਕੀਤਾ ਜਾਵੇ ਅਗਰ ਇਹਨਾਂ ਨੇ ਅਗਲੀ ਇਨਾਂ ਦੇ ਬੰਦੀ ਕਾਰਵਾਈ ਨਾ ਕੀਤੀ ਔਰ ਅਸੀਂ ਇਸ ਚੀਜ਼ ਦਾ ਵਾਅਦਾ ਕਰਦੇ ਹਾਂ ਕਿ ਅੱਜ ਅਸੀਂ ਫਤਿਹਗੜ ਚੂੜੀਆਂ ਦੇ ਵਿੱਚ ਧਰਨਾ ਲਾਇਆ ਵਾ ਉਹ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਹੌਨ ਸਮੇਂ ਅਨੋਨੇ ਸਮੇਂ ਦੇ ਵਿੱਚ ਅਸੀਂ ਅਲਫਾ ਵਲ ਜੋਵਾ ਰੋਡ ਨੈਸ਼ਨਲ ਇਹਨੂੰ ਯਮ ਕਰਾਂਗੇ ਔਰ ਇਹ ਤੁਰੰਤ ਇਹਨਾਂ ਦੇ ਉੱਤੇ ਜੋ ਮਲਾਗਾਂ ਬੈਠੇ ਨੇ ਜੋ ਵਿਸ਼ਵਤ ਲਾ ਰਹੇ ਨੇ ਇਹਨਾਂ ਦੀ ਬੰਦੀ ਕਾਰਵਾਈ ਕੀਤੀ ਜਾਵੇ ਇਹ ਫਤਿਹਗੜ ਚੂੜੀਆਂ ਦੀ ਤਹਿਸੀਲ ਦੇ ਵਿੱਚ ਜਿੰਨੇ ਲੋਕ ਨੇ ਇਹਨਾਂ ਦੇ ਇਹਨਾਂ ਦੇ ਇਥੋਂ ਜੀ ਬਹੁਤ ਤੰਗ ਨੇ ਜਿਸ ਤਰ੍ਹਾਂ ਮੈਂ ਮਾਨਯੋਗ ਸਰਦਾਰ ਭਗਤ ਸਿੰਘ ਮੁੱਖ ਮੰਤਰੀ ਪੰਜਾਬ ਜੀ ਨੂੰ ਕਹਿੰਦਾ ਵਾਂ ਕਿ ਤੁਸੀਂ ਵੱਡੇ ਵੱਡੇ ਮਗਰਮਸ਼ ਫੜੇ ਨੇ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਸੇ ਇਲਾਕੇ ਦੇ ਲੋਕਾਂ ਨੂੰ ਆਪਣਾ ਜਿਹੜਾ ਕੰਮ ਆ ਜਿਹੜਾ ਉਹ ਸੌਖੇ ਤਰੀਕੇ ਨਾਲ ਕਰਾ ਸਕਣ ਔਰ ਇਹਨਾਂ ਅਧਿਕਾਰੀਆਂ ਤੋਂ ਜੋ ਬਸ ਜਿਹੜਾ ਚੌਂਕ ਫਟੇ ਗੁੜੀਆਂ ਦੇ ਵਿੱਚ ਸਾਰੇ ਇਲਾਕੇ ਦੇ ਜ਼ਮੀਨਵਰ ਭਰਾ ਜਿੰਨੇ ਨੇ ਸਾਰੇ ਇਕੱਠੇ ਹੋਏ ਨੇ ਤੇ ਕਾਬਸਾਬ ਨੂੰ ਪਤਾ ਹੀ ਆ ਵੀ ਜੋ ਫਤੇਗਰ ਚੂੜੀਆਂ ਦੇ ਵਿੱਚ ਧੱਕੇਸ਼ਾਹੀ ਚੱਲ ਰਹੀ ਆ ਤਸੀਲਦਾਰ ਪਟਵਾਰੀਆਂ ਵੱਲੋਂ ਤੇ ਅੱਜ ਉੱਤੇ ਅਸੀਂ ਜਾਣਦੇ ਆ ਸਾਡੀ ਬੰਦੀ ਕਾਰਵਾਈ ਕੀਤੀ ਜਾਵੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਮੈਡਮ ਜਸਵਿੰਦਰ ਕੌਰ ਤੇ ਕੁਝ ਕੁ ਲੋਕਾਂ ਦੇ ਕਹਿਣ ਤੇ ਵੀਡੀਓ ਜਿਹੜੀ ਵਾਇਰਲ ਹੋਈ ਆ ਉਹਨਾਂ ਦੇ ਕਹਿਣ ਤੇ ਕੁਝ ਕੁ ਲੋਕਾਂ ਦੇ ਕਹਿਣ ਤੇ ਬਰਖਾਸਤ ਕੀਤਾ ਜਾਵੇ ਪਹਿਲਾਂ ਤਸੀਲਦਾਰ ਤੇ ਪਟਵਾਰੀ ਦੀ ਵੀਡੀਓ ਵਾਇਰਲ ਹੋਈ ਆ ਰਿਸ਼ਵਤ ਲੈਣ ਦੀ ਉਹ ਪੂਰੇ ਬੱਚੇ ਬੱਚੇ ਕੋਲ ਦੀ ਸਾਡੇ ਇਲਾਕੇ ਦੇ ਵਿੱਚ ਵੀਡੀਓ ਪਹੁੰਚ ਚੁੱਕੀਆਂ ਮੋਬਾਈਲਾਂ ਦੇ ਵਿੱਚ ਅੱਜ ਅਸੀਂ ਕਹਿੰਦੇ ਆ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਤੋਂ ਕੰਬ ਕਰਨ ਦੀ ਨੀਂਦ ਸੁਤਾ ਆ ਉਹਨਾਂ ਤੇ ਕਿਉਂ ਨਹੀਂ ਐਕਸ਼ਨ ਲੈਂਦਾ ਜਦ ਕੀ ਮੈਡਮ ਜਸਵਿੰਦਰ ਕੌਰ ਤੇ ਘੰਟੇ ਦੋਆਂ ਘੰਟਾ ਵਿੱਚ ਐਕਸ਼ਨ ਆ ਗਿਆ ਹਾਲਾਂਕਿ ਉਹਨਾਂ ਦੇ ਖਿਲਾਫ ਕੋਈ ਮੋਗਾ ਸਬੂਤ ਨਹੀਂ ਸੀ ਹੈਗਾ ਯਾਨੀ ਕਿ ਪੁਸ਼ਕ ਲੋਕਾਂ ਦੇ ਕਹਿਣ ਦੇ ਉੱਤੇ ਹੀ ਅਸੀਂ ਅੱਜ ਸਾਰੇ ਇਕੱਠੇ ਹੋਏ ਆਂ ਇਲਾਕੇ ਦੇ ਵਿੱਚ ਅਸੀਂ ਇਹੀ ਕਹਿੰਦੇ ਆ ਕਿ ਜਿਨ੍ਹਾਂ ਦੇ ਉੱਤੇ ਬੰਦੀ ਕਾਰਵਾਈ ਆ ਉਹ ਸਬੂਤਾਂ ਦੇ ਆਧਾਰ ਤੇ ਜਿਹੜੀ ਸਰਕਾਰ ਆ ਉਹ ਕਾਰਵਾਈ ਕਰੇ ਇਹਨਾਂ ਦੇ ਤੇ ਜਿਹੜੇ ਜੱਟ ਭਰਾਵਾਂ ਨਾਲ ਧੱਕਾ ਹੋਣ ਲਿਆ ਵਾ ਤੇ ਉਹਨਾਂ ਦੇ ਨਾਲ ਜਿਹੜਾ ਇਨਸਾਫ ਕੀਤਾ ਜਾਵੇ ਤੇ ਸਾਡੇ ਬਾਪੂ ਦੇ ਨਾਮ ਸਿੰਘ ਜੀ ਹੋਣੇ ਇਹ ਵੀ ਖਰੀਬ ਜੱਟ ਨੇ ਇਹਨੀ ਜ਼ਮੀਨ ਦੇ ਮਾਲਕ ਨਹੀਂ ਅਗੇ ਇਹਨਾਂ ਨਾਲ ਪਰਿਵਾਰੀ ਸਾਹਿਬ ਨੇ ਬੜਾ ਧੱਕਾ ਕੀਤਾ ਤੇ ਅੱਜ ਇਹ ਵੀ ਆਪਣਾ ਦੁੱਖੜਾ ਸੁਣਾਉਂਦੇ ਆਣ ਕੇ ਧਰਨੇ ਦੇ ਵਿੱਚ ਭਰਾਓ ਅਸੀਂ ਅੱਜ ਜਾਨੇ ਕਿਹੜੇ ਇਕੱਲੇ-ਆ ਇਕੱਲੇ ਆਪਣਾ ਦੁੱਖੜਾ ਸੁਣਾਈਏ ਆਣ ਕੇ ਕਿੰਨੇ ਭਰਾ ਇਕੱਠੇ ਹੋਏ ਨੇ ਤੇ ਏਕਤਾ ਦੇ ਵਿੱਚ ਬੱਲਿਆ ਜੀ ਅਸੀਂ ਇਹੀ ਕਹਿੰਨੇ ਪ੍ਰਸ਼ਾਸਨ ਨੂੰ ਕਿ ਜੇ ਬਾੰਦੀ ਕਾਰਵਾਈ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਨਾ ਸਾਡਾ ਲੰਬਾ ਚੱਲੇਗਾ ਜੀ ਥੈਂਕ ਯੂ